ਸਤਿਨਾਮ ਵਾਹਿਗੁਰੂ ਸਾਹਿਬ ਜੀਓ। Falgun anand uparjana har sajjan Pragate aaye। ਸੰਤ ਸਹਾਈ RAM ਕੇ ਹਰ ਕਿਰਪਾ ਦੀਆ ਮਿਲਾਏ। ਸੇਜ ਸੁਹਾਵੀ ਸਰਬ ਸੁਖ ਹੁਣ ਦੁੱਖਾਂ ਨਾਹੀ ਜਾਏ। ਇਛ ਪੁਨੀ ਵਡਭਾਗਣੀ ਵਰ ਪਾਇਆ ਹਰ ਰਾਇ। ਮਿਲ ਸਹੀਆ ਮੰਗਲ ਗਾਵਹੀ ਗੀਤ ਗੋਵਿੰਦ ਅਲਾਏ। ਹਰ ਜਿਹਾ ਅਵਰ ਨਾ ਦਿਸਈ ਕੋਈ ਦੂਜਾ ਲਵੈ ਨ ਲਾਇ। ਹਲਤ ਪਲਤ ਸਵਾਰਿਓਨ ਨਿਹਚਲ ਦਿੱਤੀਅਨ ਜਾਏ। ਸੰਸਾਰ ਸਾਗਰ ਤੇ ਰਖਿਅਨ ਬਹੁੜ ਨਾ ਜਨਮੈ ਧਾਏ। ਜਿਹਵਾ ਏਕ ਅਨੇਕ ਗੁਣ ਤਰੇ ਨਾਨਕ ਚਰਨੀ ਪਾਏ। ਫਲਗੁਣ ਨਿਤ ਸਲਾਹੀਐ ਜਿਸਨੋ ਤਿਲ ਨਾ ਤਮਾਏ। ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਸਰਬ ਸੁਖਾ ਨਿਧ ਚਰਨ ਹਰ ਭੌਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹਿ ਜਰੇ। ਕੂੜ ਗਏ ਦੁਬਿਧਾ ਨਸੀ ਪੂਰਨ ਸੱਚ ਪਰੇ। ਪਾਰ ਬ੍ਰਹਮ ਪ੍ਰਭ ਸੇਵੰਦੇ ਮਨ ਅੰਦਰ ਏਕ ਤਰੇ। ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਮਾਹ ਦਿਵਸ ਮੂਰਤ ਭਲੇ ਜਿਸ ਕੋ ਨਦਰ ਕਰੇ। ਨਾਨਕ ਮੰਗੈ ਦਰਸ ਦਾਨ ਕਿਰਪਾ ਕਰੋ ਹਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਅੱਜ ਫੱਗਣ ਦੇ ਮਹੀਨੇ ਦੀ ਸੰਗਰਾਂਦ ਹੈ, ਜਿਸ ਸੰਬੰਧ ਵਿੱਚ ਆਪਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਦਾ ਆਨੰਦ ਮਾਣ ਰਹੇ ਹਾਂ। ਤੇ ਹੁਣੇ ਆਪਾਂ ਬਾਰਾਂ ਮਾਹ ਜੋ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਾਣੀ ਹੈ, ਇੱਕ ਸੌ ਤੇਤੀ ਅੰਗ ਤੋਂ ਇਹ ਬਾਣੀ ਆਰੰਭ ਹੁੰਦੀ ਹੈ ਤੇ ਇਸ ਬਾਣੀ ਵਿੱਚ ਕੁੱਲ ਚੌਦਾਂ ਸ਼ਬਦ ਹਨ। ਪਹਿਲਾ ਸ਼ਬਦ ਚੇਤ ਦੇ ਮਹੀਨੇ ਦਾ ਜੋ ਸ਼ਬਦ ਹੈ ਉਸ ਤੋਂ ਪਹਿਲਾਂ ਆਉਂਦਾ ਹੈ। ਅਖੀਰਲਾ ਸ਼ਬਦ ਜੋ ਫੱਗਣ ਦੇ ਮਹੀਨੇ ਤੋਂ ਬਾਅਦ ਚੌਦ੍ਹਵਾਂ ਸ਼ਬਦ ਆਉਂਦਾ ਹੈ। ਆਪਾਂ ਇਹਨਾਂ ਦੋਹਾਂ ਸ਼ਬਦਾਂ ਦੀ, ਜੋ ਅਖੀਰਲੇ ਦੋ ਸ਼ਬਦ ਹਨ, ਫੱਗਣ ਦਾ ਮਹੀਨਾ ਅਤੇ ਉਸ ਤੋਂ ਅਖੀਰਲਾ ਜੋ ਸ਼ਬਦ ਬਾਰਾਂ ਮਾਹ ਦਾ ਹੈ, ਉਸ ਦੀ ਵਿਚਾਰ ਕਰਨੀ ਹੈ। ਅੱਜ ਇੱਕ ਹੋਰ ਬੜਾ ਹੀ ਮਹੱਤਵਪੂਰਨ ਦਿਨ ਹੈ। ਅੱਜ ਭਗਤ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਜਿਸ ਦੀਆਂ ਸਮੂਹ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਅਤੇ ਅੱਜ ਪੂਰਨਮਾਸ਼ੀ ਦਾ ਦਿਹਾੜਾ ਵੀ ਹੈ। ਆਓ ਜੀ, ਹੁਣ ਜੋ ਸ਼ਬਦ ਹੁਣੇ ਸਰਵਣ ਕੀਤੇ ਹਨ ਉਸ ਦੀ ਵਿਚਾਰ ਆਰੰਭ ਕਰੀਏ। ਆਰੰਭਤਾ ਤੇ ਗੱਜ ਵੱਜ ਕੇ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Falgun anand uparjana, ਹਰ ਸੱਜਣ ਪ੍ਰਗਟੇ ਆਏ। ਫੱਗਣ ਦਾ ਮਹੀਨਾ ਜੋ ਹੋਲੀ ਦੇ ਤਿਉਹਾਰ ਦੇ ਕਰਕੇ ਵੀ ਜਾਣਿਆ ਜਾਂਦਾ ਹੈ। ਇਸ ਮਹੀਨੇ ਹੋਲੀ ਦਾ ਰੰਗਾਂ ਵਾਲਾ ਤਿਉਹਾਰ ਮਨਾਇਆ ਜਾਂਦਾ ਹੈ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ ਕਿ ਕਿਵੇਂ ਭਗਤ ਪ੍ਰਹਿਲਾਦ ਜੀ ਜੋ ਭਗਤੀ ਵਿੱਚ ਲੀਨ ਸਨ, ਜਿਨ੍ਹਾਂ ਨੂੰ ਮਾਰਨ ਦਾ ਕਈ ਵਾਰ ਯਤਨ ਕੀਤਾ ਗਿਆ ਉਹਨਾਂ ਦੇ ਆਪਣੇ ਪਿਤਾ ਦੁਆਰਾ, ਤੇ ਪਿਤਾ ਨੇ ਕਈ ਵਾਰ ਉਹਨਾਂ ਨੂੰ ਕਈ ਵੱਖ-ਵੱਖ ਢੰਗਾਂ ਨਾਲ ਮਾਰਨ ਦਾ ਯਤਨ ਕੀਤਾ। ਇੱਕ ਢੰਗ ਉਹਨਾਂ ਨੇ ਇਹ ਵੀ ਅਪਣਾਇਆ, ਆਪਣੀ ਭੈਣ ਹੋਲਿਕਾ ਨੂੰ, ਜਿਸ ਨੂੰ ਵਰਦਾਨ ਸੀ ਕਿ ਉਹ ਅੱਗ ਵਿੱਚ ਬਲ ਨਹੀਂ ਸਕਦੀ, ਸੜ ਨਹੀਂ ਸਕਦੀ। ਸੋ ਉਹਨਾਂ ਨੇ ਭਗਤ ਪ੍ਰਹਿਲਾਦ ਜੀ ਨੂੰ ਗੋਦ ਵਿੱਚ, ਭਾਵ ਹੋਲਿਕਾ ਦੇ ਗੋਦ ਵਿੱਚ ਬਿਠਾ ਕੇ ਅਗਨ ਸਮਾਧ ਵਿੱਚ ਛੱਡ ਦਿੱਤਾ, ਭਾਵ ਉਹਨਾਂ ਨੂੰ ਅਗਨ ਭੇਟ ਕਰ ਦਿੱਤਾ। ਪਰ ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੋਂ ਰੱਖਦਾ ਆਇਆ, ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਤੇ ਐਸੇ ਭਗਤ ਜਿਨ੍ਹਾਂ ਨੇ ਪਰਮਾਤਮਾ ਦੀ ਸੱਚੀ ਭਗਤੀ ਕੀਤੀ ਹੈ, ਉਹਨਾਂ ਦੀ ਰੱਖਿਆ ਪਰਮਾਤਮਾ ਆਪ ਕਰਦਾ ਹੈ। ਫਿਰ ਇੰਝ ਹੋਇਆ ਕਿ ਉਹ ਹੋਲਿਕਾ ਉੱਥੇ ਹੀ ਸੜ ਕੇ ਸੁਆਹ ਹੋ ਗਈ, ਪਰ ਭਗਤ ਪ੍ਰਹਿਲਾਦ ਜੀ ਜੋ ਉਹਨਾਂ ਦੀ ਗੋਦ ਵਿੱਚ ਸਨ, ਉਹਨਾਂ ਦਾ ਸਰੀਰ ਜਿਉਂ ਦਾ ਤਿਉਂ ਰਿਹਾ, ਉਹਨਾਂ ਨੂੰ ਅੱਗ ਵੀ ਸਾੜ ਨਹੀਂ ਸਕੀ। ਸੋ ਐਸੇ ਭਗਤ ਪ੍ਰਹਿਲਾਦ ਜੀ ਦੀ ਭਗਤੀ ਨੂੰ ਮੰਨ ਕੇ ਉਸ ਖੁਸ਼ੀ ਨੂੰ ਜ਼ਾਹਰ ਕਰਦੇ ਹੋਏ ਲੋਕਾਂ ਵੱਲੋਂ ਇਹ ਤਿਉਹਾਰ ਮਨਾਇਆ ਜਾਂਦਾ ਹੈ। ਪਰ ਕੇਵਲ ਰੰਗਾਂ ਨਾਲ ਹੀ ਇਸ ਨੂੰ ਨਾ ਮਨਾਇਆ ਜਾਵੇ, ਆਪਾਂ ਨੂੰ ਉਹਨਾਂ ਭਗਤਾਂ ਦੀ ਭਗਤੀ ਨੂੰ ਵੀ ਯਾਦ ਕਰਨਾ ਚਾਹੀਦਾ ਹੈ, ਪਰਮਾਤਮਾ ਦਾ ਗੁਣਗਾਨ ਗਾਣਾ ਚਾਹੀਦਾ ਹੈ, ਸਤ ਸੰਗਤ ਵਿੱਚ ਆਉਣਾ ਚਾਹੀਦਾ ਹੈ। ਤੇ ਆਓ ਜੀ, ਮਹਾਰਾਜ ਇਸ ਸ਼ਬਦ ਵਿੱਚ ਮਹਾਰਾਜ ਸਾਨੂੰ ਕੀ ਸਮਝਾਉਣਾ ਕਰਦੇ ਹਨ, ਉਸ ਨੂੰ ਵਿਚਾਰੀਏ। ਫਲਗੁਣ, ਇਸ ਮਹੀਨੇ ਫੱਗਣ ਨੂੰ ਹੀ ਮਹਾਰਾਜ ਨੇ ਫਲਗੁਣ ਸ਼ਬਦ ਨਾਲ ਉਚਾਰਿਆ ਹੈ। ਮਹਾਰਾਜ ਕਹਿੰਦੇ ਹਨ ਕਿ ਉਹਨਾਂ ਜੀਵਾਂ ਲਈ ਅਸਲ ਆਨੰਦ ਪੈਦਾ ਹੋ ਜਾਂਦਾ ਹੈ ਜਿਨ੍ਹਾਂ ਦੇ ਲਈ ਪਰਮਾਤਮਾ ਦਾ ਪ੍ਰਗਟਾਵਾ ਹੋ ਜਾਵੇ, ਜਿਨ੍ਹਾਂ ਨੂੰ ਹਰੀ ਸੱਜਣ ਮਿਲ ਪਵੇ, ਪਰਮਾਤਮਾ ਦੇ ਦਰਸ਼ਨ ਹੋ ਜਾਣ, ਫਿਰ ਉਹਨਾਂ ਨੂੰ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਕਿਉਂਕਿ ਆਪਾਂ ਦੁਨੀਆ ਵਿੱਚ ਦੇਖਦੇ ਹਾਂ ਕਿ ਕਿਵੇਂ ਲੋਕ ਛੋਟੀ ਛੋਟੀ ਗੱਲ ਵਿੱਚ ਹੀ ਇਹ ਆਖ ਦਿੰਦੇ ਹਨ ਕਿ ਬੜਾ ਆਨੰਦ ਆ ਗਿਆ, ਪਰ ਉਹ ਆਨੰਦ ਕੁਝ ਸਮੇਂ ਲਈ ਹੁੰਦਾ ਹੈ। ਅਸਲ ਆਨੰਦ ਤਾਂ ਗੁਰੂ ਕੋਲ ਜਾਂ ਸੰਤ ਜਨਾਂ ਦੀ ਧੂੜੀ ਵਿੱਚ ਹੀ ਮਿਲਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਆਨੰਦ ਆਨੰਦ ਸਭ ਕੋ ਕਹੈ, ਆਨੰਦ ਗੁਰੂ ਤੇ ਜਾਣਿਆ। ਕਿ ਲੋਕਾਂ ਵੱਲੋਂ ਤਾਂ ਇਹ ਕਿਹਾ ਜਾਂਦਾ ਹੈ ਕਿ ਆਨੰਦ ਆ ਗਿਆ, ਬੜੀ ਖੁਸ਼ੀ ਹੋ ਗਈ, ਪਰ ਉਹ ਖੁਸ਼ੀ ਲੰਬੇ ਸਮੇਂ ਲਈ ਨਹੀਂ ਹੁੰਦੀ, ਉਸ ਦੀ ਥਿਰਤਾ ਨਹੀਂ ਹੁੰਦੀ। ਪਰ ਅਸਲ ਆਨੰਦ, ਜਿਹਨੂੰ ਆਤਮਿਕ ਆਨੰਦ ਕਿਹਾ ਜਾਂਦਾ ਹੈ, ਉਹ ਆਨੰਦ ਤਾਂ ਗੁਰੂ ਕੋਲ ਹੀ ਮਿਲ ਸਕਦਾ ਹੈ। ਇੱਥੇ ਵੀ ਮਹਾਰਾਜ ਨੇ ਇਹੀ ਕਿਹਾ ਕਿ ਜਦੋਂ ਪਰਮਾਤਮਾ ਸੱਜਣ ਦਾ ਪ੍ਰਗਟਾਵਾ ਹੋ ਜਾਂਦਾ ਹੈ, ਮਹਾਰਾਜ ਜੀ ਦਰਸ਼ਨ ਦਿੰਦੇ ਹਨ, ਤਾਂ ਅਸਲ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਸੰਤ ਸਹਾਈ RAM ਕੇ ਕਰ ਕਿਰਪਾ ਦੀਆ ਮਿਲਾਏ। ਮਹਾਰਾਜ ਦੱਸਦੇ ਹਨ ਕਿ ਪਰਮਾਤਮਾ ਨਾਲ ਮਿਲਣ ਵਾਸਤੇ ਸਾਨੂੰ ਸੰਤਾਂ ਦੀ ਸੰਗਤ ਕਰਨੀ ਪੈਣੀ ਹੈ। ਸਤ ਸੰਗਤ ਵਿੱਚ ਜਾ ਕੇ ਹੀ ਆਪਾਂ ਪਰਮਾਤਮਾ ਨੂੰ ਲੱਭ ਸਕਦੇ ਹਾਂ, ਪਰਮਾਤਮਾ ਨਾਲ ਮਿਲ ਸਕਦੇ ਹਾਂ। ਸੰਤ ਜਨ ਹੀ ਹਨ ਜੋ ਪਰਮਾਤਮਾ ਨਾਲ ਮਿਲਾਣ ਵਿੱਚ ਸਹਾਈ ਹਨ। ਸੇਜ ਸੁਹਾਵੀ ਸਰਬ ਸੁਖ, ਹੁਣ ਦੁੱਖਾਂ ਨਾਹੀ ਜਾਏ। ਜਦੋਂ ਪਰਮਾਤਮਾ ਸਾਡੇ ਹਿਰਦੇ ਰੂਪੀ ਸੇਜ ਵਿੱਚ ਆ ਵਸਦਾ ਹੈ ਤਾਂ ਉਹ ਸੇਜ ਸੁਹਾਵਣੀ ਹੋ ਜਾਂਦੀ ਹੈ, ਚੰਗੀ ਬਣ ਜਾਂਦੀ ਹੈ। ਸਾਰੇ ਹੀ ਦੁਨਿਆਵੀ ਅਤੇ ਆਤਮਿਕ ਸੁੱਖ ਸਾਨੂੰ ਪ੍ਰਾਪਤ ਹੋ ਜਾਂਦੇ ਹਨ। ਫਿਰ ਸਾਡੇ ਕੋਲ ਦੁੱਖਾਂ ਦਾ ਕੋਈ ਵੀ ਟਿਕਾਣਾ ਨਹੀਂ ਰਹਿੰਦਾ, ਹਰ ਪਾਸਿਓਂ ਹੀ ਦੁੱਖਾਂ ਦੀ ਸਮਾਪਤੀ ਹੋ ਜਾਂਦੀ ਹੈ। ਇੱਛ ਪੁੰਨੀ ਵਡਭਾਗਣੀ, ਵਰ ਪਾਇਆ ਹਰ ਰਾਏ। ਫਿਰ ਸਾਰੀਆਂ ਇੱਛਾਵਾਂ ਸੰਪੂਰਨ ਹੋ ਜਾਂਦੀਆਂ ਹਨ, ਆਪਾਂ ਵੱਡੇ ਭਾਗਾਂ ਵਾਲੇ ਹੋ ਜਾਂਦੇ ਹਾਂ। ਕਦੋਂ? ਜਦੋਂ ਪਰਮਾਤਮਾ ਰੂਪੀ ਵਰ ਸਾਨੂੰ ਪ੍ਰਾਪਤ ਹੋ ਜਾਂਦਾ ਹੈ, ਜਦੋਂ ਪਰਮ ਪ੍ਰਭੂ ਪਤੀ ਸਾਨੂੰ ਮਿਲ ਪੈਂਦਾ ਹੈ, ਤਾਂ ਸਾਡੀਆਂ ਸਾਰੀਆਂ ਇੱਛਾਵਾਂ ਦੀ ਪੂਰਤੀ ਹੋਣ ਕਰਕੇ ਆਪਾਂ ਵੱਡੇ ਭਾਗਾਂ ਵਾਲੇ ਬਣ ਜਾਂਦੇ ਹਾਂ। ਮਿਲ ਸਹੀਆਂ ਮੰਗਲ ਗਾਵਹੀ, ਗੀਤ ਗੋਬਿੰਦ ਅਲਾਏ।
ਜਦੋਂ ਸਤਸੰਗੀ ਸਹੇਲੀਆਂ ਮਿਲ ਕੇ ਪਰਮਾਤਮਾ ਦਾ ਮੰਗਲ ਗਾਉਂਦੀਆਂ ਹਨ, ਉਸ ਦੀ ਉਸਤਤੀ ਗਾਉਂਦੀਆਂ ਹਨ, ਉਸ ਦੇ ਗੀਤ ਗਾਉਂਦੀਆਂ ਹਨ, ਉਸੇ ਪਰਮਾਤਮਾ ਨੂੰ ਹੀ ਯਾਦ ਕਰਦੀਆਂ ਹਨ। ਇਹ ਮਹਾਰਾਜ ਨੇ ਨਾਲ ਨਾਲ ਉੱਤਰ ਦਿੱਤੇ ਹਨ ਕਿ ਕਿਹਨਾਂ ਦੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਹਨ, ਕਿਹਨਾਂ ਦੇ ਵੱਡੇ ਭਾਗ ਹੁੰਦੇ ਹਨ, ਜਿਨ੍ਹਾਂ ਨੂੰ ਪਰਮਾਤਮਾ ਮਿਲ ਪਿਆ, ਜਿਨ੍ਹਾਂ ਨੇ ਪਰਮਾਤਮਾ ਦੀ ਭਗਤੀ ਸਤ ਸੰਗਤ ਵਿੱਚ ਕੀਤੀ ਹੈ। ਹਲਤ ਪਲਤ ਸਵਾਰੇ ਆਉਣ, ਨਿਹਚਲ ਦਿੱਤੀ ਨ ਜਾਏ। ਹਲਤ ਪਲਤ ਤੋਂ ਮੁਰਾਦ ਲੋਕ ਪਰਲੋਕ, ਉਹਨਾਂ ਦੇ ਲੋਕ ਪਰਲੋਕ ਨੂੰ ਸਵਾਰਨ ਦੇ ਸਮਰੱਥ ਉਹ ਪਰਮਾਤਮਾ ਹੈ। ਉਹ ਪਰਮਾਤਮਾ ਸਾਡਾ ਲੋਕ ਤੇ ਪਰਲੋਕ ਸਵਾਰ ਦਿੰਦਾ ਹੈ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਜਦੋਂ ਪਰਮਾਤਮਾ ਸਾਨੂੰ ਆਪਣੇ ਨਾਲ ਮਿਲਾ ਲੈਂਦਾ ਹੈ, ਸਾਡੇ ਲੋਕ ਪਰਲੋਕ ਦਾ ਸਵਰਨਾ ਸੰਭਵ ਹੋ ਜਾਂਦਾ ਹੈ ਤੇ ਸਾਨੂੰ ਇੱਕ ਐਸੇ ਸਥਾਨ ਦੀ ਪ੍ਰਾਪਤੀ ਹੋ ਜਾਂਦੀ ਹੈ ਜਿਸ ਤੋਂ ਫਿਰ ਕੋਈ ਸਾਨੂੰ ਹਿਲਾ ਨਹੀਂ ਸਕਦਾ। ਸੰਸਾਰ ਸਾਗਰ ਤੇ ਰਖਿਅਨ, ਬਹੁੜ ਨਾ ਜਨਮੈ ਧਾਏ। ਉਹ ਪਰਮਾਤਮਾ ਸਾਨੂੰ ਇਸ ਸਾ- ਸੰਸਾਰ ਦੇ ਸਮੁੰਦਰ ਤੋਂ, ਸਾਗਰ ਤੋਂ ਰੱਖ ਲੈਂਦਾ ਹੈ, ਸਾਨੂੰ ਪਾਰ ਉਤਰਵਾ ਦਿੰਦਾ ਹੈ। ਫਿਰ ਸਾਡਾ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ, ਕਿਉਂਕਿ ਇਹ ਜੋ ਸੰਸਾਰ ਹੈ ਇੱਕ ਭਵਜਲ ਦੀ ਨਿਆਈ ਹੈ, ਇੱਕ ਐਸਾ ਸਾਗਰ ਹੈ ਜੋ ਬੜਾ ਹੀ ਗਹਿਰਾ ਹੈ, ਜਿਸ ਦਾ ਉਰਲਾ ਤੇ ਪਰਲਾ ਬੰਨਾ ਬਹੁਤ ਹੀ ਦੂਰ ਹੈ, ਜਿਸ ਤੱਕ ਪਾਰ ਪਹੁੰਚਣਾ ਬਹੁਤ ਅਸੰਭਵ ਹੈ। ਪਰ ਜੇਕਰ ਪਰਮਾਤਮਾ ਨਾਲ ਆਪਾਂ ਜੁੜ ਗਏ ਤਾਂ ਉਹੀ ਇਸ ਸਮੁੰਦਰ ਤੋਂ, ਇਸ ਸਾਗਰ ਤੋਂ ਸਾਡਾ ਪਾਰ ਉਤਾਰਾ ਕਰਵਾ ਦਿੰਦਾ ਹੈ ਤੇ ਸਾਡੇ ਜਨਮ ਮਰਨ ਦਾ ਗੇੜ ਮੁੱਕ ਜਾਂਦਾ ਹੈ। ਜਿਹਵਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਫਿਰ ਪਰਮਾਤਮਾ ਨੂੰ ਮਹਾਰਾਜ ਦੱਸ ਕਹਿੰਦੇ ਹਨ ਕਿ ਭਾਵ ਕਿ ਸੰਬੋਧਿਤ ਹੋ ਕੇ ਮਹਾਰਾਜ ਕਹਿੰਦੇ ਹਨ ਕਿ ਪਰਮਾਤਮਾ ਜੀ, ਸਾਡੇ ਕੋਲ ਤਾਂ ਇੱਕੋ ਹੀ ਜਿਹਵਾ ਹੈ, ਪਰ ਆਪ ਜੀ ਦੇ ਗੁਣ ਤਾਂ ਅਨੇਕ ਹਨ ਤੇ ਇਹਨਾਂ ਗੁਣਾਂ ਕਰਕੇ ਹੀ ਆਪਾਂ ਤਰ ਸਕਦੇ ਹਾਂ। ਭਾਵ ਜਦੋਂ ਆਪਾਂ ਤੁਹਾਡੀ ਸ਼ਰਨ ਵਿੱਚ ਆਵਾਂਗੇ, ਤੁਹਾਡੇ ਚਰਨੀ ਪਵਾਂਗੇ, ਤੁਹਾਡੇ ਗੁਣਗਾਨ ਗਾਵਾਂਗੇ, ਚੰਗੇ ਕਰਮ ਕਰਾਂਗੇ, ਤਾਂ ਹੀ ਸਾਡਾ ਪਾਰ ਉਤਾਰਾ ਹੋ ਸਕਦਾ ਹੈ। ਫਲ ਗੁਣ ਨਿਤ ਸਲਾਹੀਐ, ਜਿਸਨੋ ਤਿਲ ਨਾ ਤਮਾਏ। ਫਿਰ ਮਹਾਰਾਜ ਨੇ ਅਖੀਰ ਵਿੱਚ ਸੰਬੋਧਿਤ ਹੋ ਕੇ ਆਖਿਆ ਕਿ ਉਸ ਪਰਮਾਤਮਾ ਨੂੰ ਨਿਤਾਂ ਪ੍ਰਤੀ ਹੀ ਸਲਾਹੁਣਾ ਚਾਹੀਦਾ ਹੈ। ਨਿਤ ਜਪੀਐ ਸਾਸ ਗਿਰਾਸ ਨਾਉ ਪਰਵਰਦਗਾਰ ਦਾ। ਉਸ ਪਰਮਾਤਮਾ ਨੂੰ ਸਦਾ ਹੀ ਸਲਾਹੁਣਾ ਚਾਹੀਦਾ ਹੈ, ਯਾਦ ਰੱਖਣਾ ਚਾਹੀਦਾ ਹੈ, ਜਿਸ ਪਰਮਾਤਮਾ ਨੂੰ ਤਿਲ ਜਿੰਨੀ ਵੀ ਕਿਸੇ ਤੋਂ ਤਮੰਨਾ ਨਹੀਂ ਹੈ। ਇਹ ਸ਼ਬਦ ਫੱਗਣ ਦੇ ਮਹੀਨੇ ਦਾ ਹੈ। ਤੇ ਅਖੀਰਲਾ ਸ਼ਬਦ ਜਿਸ ਨੂੰ ਆਪਾਂ ਹੁਣ ਵਿਚਾਰਾਂਗੇ, ਜਿਨ ਜਿਨ ਨਾਮ ਧਿਆਇਆ ਤਿਨ ਕੇ ਕਾਜ ਸਰੇ। ਜਿਨ੍ਹਾਂ ਜਿਨ੍ਹਾਂ ਵੀ ਜੀਵਾਂ ਨੇ ਪਰਮਾਤਮਾ ਦੇ ਨਾਮ ਨੂੰ ਜਪਿਆ ਹੈ, ਯਾਦ ਕੀਤਾ ਹੈ, ਉਹਨਾਂ ਦੇ ਸਾਰੇ ਕਾਰਜ ਸਫਲੇ ਹੋ ਗਏ ਹਨ। ਕਾਰਜ ਤੇਰਾ ਹੋਵੈ ਪੂਰਾ, ਹਰ ਹਰ ਧਿਆਏ, ਹਰ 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 ਧਿਆਏ ਮਨ ਮੇਰੇ। ਕਿ ਐ ਮੇਰੇ ਮਨ, ਜਦੋਂ ਪਰਮਾਤਮਾ ਦੇ ਨਾਮ ਨੂੰ ਤੂੰ ਯਾਦ ਕਰੇਂਗਾ ਤਾਂ ਤੇਰੇ ਸਾਰੇ ਕਾਰਜ ਸਫਲੇ ਹੋ ਜਾਣੇ ਹਨ। ਇੱਥੇ ਵੀ ਮਹਾਰਾਜ ਨੇ ਇਹੀ ਕਿਹਾ ਕਿ ਜਿਨ੍ਹਾਂ ਨੇ ਪਰਮਾਤਮਾ ਦੇ ਨਾਮ ਨੂੰ ਧਿਆਇਆ ਹੈ, ਜਿਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੀ ਫਿਰ ਇਸ ਮਾਇਆ ਤੋਂ ਖਲਾਸੀ ਹੋ ਜਾਂਦੀ ਹੈ, ਉਹ ਫਿਰ ਇਸ ਭਵਜਲ ਤੋਂ ਪਾਰ ਉਤਰ ਜਾਂਦੇ ਹਨ। ਹਰ ਗੁਰ ਪੂਰਾ ਆਰਾਧਿਆ ਦਰਗਹਿ ਸੱਚ ਖਰੇ। ਫਿਰ ਮਹਾਰਾਜ ਨੇ ਇੱਥੇ ਉਹ ਗੱਲ ਦੱਸੀ ਹੈ ਕਿ ਜਿਨ੍ਹਾਂ ਨੇ ਵੀ ਪਰਮਾਤਮਾ ਨੂੰ ਯਾਦ ਕੀਤਾ ਹੈ, ਸੱਚੇ ਗੁਰੂ ਨੂੰ ਅਰਾਧਿਆ ਹੈ, ਉਹ ਫਿਰ ਪਰਮਾਤਮਾ ਦੀ ਸੱਚੀ ਦਰਗਾਹ ਵਿੱਚ ਖੜ੍ਹੇ ਮਿਲਦੇ ਹਨ। ਭਾਵ ਕਿ ਉਹਨਾਂ ਦਾ ਵਾਸਾ, ਉਹਨਾਂ ਦਾ ਜੋ ਟਿਕਾਣਾ ਹੈ, ਪਰਮਾਤਮਾ ਦੀ ਦਰਗਾਹ ਵਿੱਚ ਹੋ ਜਾਂਦਾ ਹੈ। ਉੱਥੇ ਫਿਰ ਉਹ ਜੀਵ ਪਹੁੰਚ ਜਾਂਦੇ ਹਨ। ਸਰਬ ਸੁਖਾਂ ਨਿਧ ਚਰਨ ਹਰ ਭੌਜਲ ਬਿਖਮ ਤਰੇ। ਸਾਰੇ ਹੀ ਸੁੱਖਾਂ ਦੇ ਖਜ਼ਾਨੇ ਉਸ ਪਰਮਾਤਮਾ ਦੇ ਚਰਨ ਹਨ। ਜਿਨ੍ਹਾਂ ਨੂੰ ਪਰਮਾਤਮਾ ਦੇ ਚਰਨਾਂ ਦੀ ਧੂੜੀ ਮਿਲ ਗਈ ਤਾਂ ਉਹਨਾਂ ਦਾ ਇਸ ਭਵਜਲ ਤੋਂ ਪਾਰ ਉਤਾਰਾ ਹੋ ਜਾਂਦਾ ਹੈ। ਕਿਉਂਕਿ ਇਹ ਜੋ ਭਵਜਲ ਹੈ, ਆਪਾਂ ਪਿੱਛੇ ਵੀ ਗੱਲ ਕੀਤੀ ਕਿ ਇਤਨਾ ਗਹਿਰਾ, ਇਤਨਾ ਡੂੰਘਾ, ਇਤਨਾ ਬਿਖਮ ਹੈ। ਬਿਖਮ ਤੋਂ ਭਾਵ ਇਤਨਾ ਔਖਾ ਹੈ ਇਸ ਤੋਂ ਪਾਰ ਲੰਘਣਾ। ਤੇ ਜਦੋਂ ਆਪਾਂ ਪਰਮਾਤਮਾ ਦੇ ਚਰਨਾਂ ਦੀ ਧੂੜੀ ਨੂੰ ਮੰਨਣ ਲੱਗ ਪੈਂਦੇ ਹਾਂ, ਪਰਮਾਤਮਾ ਦੇ ਗੁਣਾਂ ਨੂੰ ਗਾਉਣ ਲੱਗ ਪੈਂਦੇ ਹਾਂ, ਉਸ ਦੇ ਦੱਸੇ ਰਾਹ 'ਤੇ ਤੁਰਨ ਲੱਗ ਪੈਂਦੇ ਹਾਂ, ਤਾਂ ਇਸ ਭਵਜਲ ਤੋਂ ਪਾਰ ਉਤਾਰਾ ਹੋ ਸਕਦਾ ਹੈ। ਪ੍ਰੇਮ ਭਗਤ ਤਿਨ ਪਾਈਆ ਵਿਖਿਆ ਨਾਹੀ ਜਰੇ। ਤੇ ਜਿਨ੍ਹਾਂ ਨੂੰ ਪਰਮਾਤਮਾ ਦੀ ਪ੍ਰੇਮਾ ਭਗਤੀ ਮਿਲ ਗਈ ਹੈ, ਫਿਰ ਉਹਨਾਂ ਨੂੰ ਮਾਇਆ ਦੀ ਅਗਨ ਕਰਕੇ ਸੜਨਾ ਨਹੀਂ ਪੈਂਦਾ। ਕਿਉਂਕਿ ਜੋ ਮਾਇਆ ਹੈ ਉਸ ਵਿੱਚ ਜਦੋਂ ਆਪਾਂ ਖਚਤ ਹੋ ਜਾਂਦੇ ਹਾਂ, ਸਾਨੂੰ ਦੁੱਖ ਹੀ ਮਿਲਣੇ ਹਨ। ਇਹ ਮਾਇਆ ਜੋ ਵਿਖਿਆ ਦੇ ਸਮਾਨ ਹੈ, ਭਾਵ ਇਹ ਝੂਠੀ ਵੀ ਹੈ, ਅਗਨ ਦੇ ਸਮਾਨ ਵੀ ਹੈ, ਜਿਸ ਕਰਕੇ ਸਾਨੂੰ ਸੜਨਾ ਪੈਂਦਾ ਹੈ। ਤੇ ਜੋ ਪਰਮਾਤਮਾ ਦੇ ਨਾਮ ਨੂੰ ਜਪਣ ਲੱਗ ਪਏ, ਜਿਨ੍ਹਾਂ ਨੂੰ ਪਰਮਾਤਮਾ ਦੀ ਭਗਤੀ ਮਿਲ ਗਈ, ਤਾਂ ਉਹ ਫਿਰ ਇਸ ਮਾਇਆ ਦੀ ਅਗਨ ਵਿੱਚ ਨਹੀਂ ਸੜਦੇ, ਕਿਉਂਕਿ ਪਰਮਾਤਮਾ ਨੂੰ ਕੀ ਚਾਹੀਦਾ ਹੈ? ਪਰਮਾਤਮਾ ਨੂੰ ਚਾਹੀਦਾ ਹੈ ਗੋਬਿੰਦ ਭਾਉ ਭਗਤ ਕਾ ਭੂਖਾ। ਪਰਮਾਤਮਾ ਦੀ ਜੋ ਭੁੱਖ ਹੈ, ਪਰਮਾਤਮਾ ਕਿਸ ਕਰਕੇ ਸਾਡੇ ਤੋਂ ਖੁਸ਼ ਹੁੰਦਾ ਹੈ, ਉਹ ਹੈ ਸਾਡੀ ਪ੍ਰੇਮਾ ਭਗਤੀ, ਉਹ ਹੈ ਸਾਡੀ ਭਾਵਨਾ। ਕੂੜ ਗਏ ਦੁਬਿਧਾ ਨਸੀ, ਪੂਰਨ ਸੱਚ ਪਰੇ। ਫਿਰ ਸਾਡੇ ਵਿੱਚੋਂ ਕੂੜ ਖਤਮ ਹੋ ਜਾਂਦਾ ਹੈ, ਝੂਠ ਖਤਮ ਹੋ ਜਾਂਦਾ ਹੈ, ਮਾਇਆ ਦੀ ਪਾਹ ਲੱਥ ਜਾਂਦੀ ਹੈ। ਤੇ ਦੁਵਿਧਾ ਨਸੀ, ਭਾਵ ਜੋ ਸਾਨੂੰ ਇਹ ਨਹੀਂ ਪਤਾ ਸਾਡਾ ਚੰਗਾ ਕੀ ਹੈ, ਮਾੜਾ ਕੀ ਹੈ, ਆਪਾਂ ਕੀ ਕਰਨਾ ਹੈ ਜਾਂ ਕੀ ਨਹੀਂ ਕਰਨਾ, ਇਸ ਤਰ੍ਹਾਂ ਦੀ ਦੁਵਿਧਾ ਸਾਡੇ ਵਿੱਚੋਂ ਖਤਮ ਹੋ ਜਾਂਦੀ ਹੈ, ਕਿਉਂਕਿ ਇਹ ਦੁਵਿਧਾ ਵੀ ਮਾਇਆ ਕਰਕੇ ਹੀ ਹੈ। ਮਾਇਆ ਕਰਕੇ ਹੀ ਕੋਈ ਝੂਠ ਬੋਲਦਾ ਹੈ, ਮਾਇਆ ਕਰਕੇ ਹੀ ਕੋਈ ਕੁਕਰਮ ਕਰਦਾ ਹੈ ਤੇ ਇਸ ਦੁਵਿਧਾ ਵਿੱਚ ਫਸਿਆ ਰਹਿੰਦਾ ਹੈ ਕਿ ਮੈਂ ਠੀਕ ਕਰ ਰਿਹਾ ਹਾਂ ਜਾਂ ਗਲਤ ਕਰ ਰਿਹਾ ਹਾਂ। ਤੇ ਇਹ ਦੁਵਿਧਾ ਵੀ ਉਦੋਂ ਹੀ ਨੱਸਦੀ ਹੈ ਜਦੋਂ ਪਰਮਾਤਮਾ ਸਾਡੇ ਅੰਦਰ ਆ ਵਸਦਾ ਹੈ, ਜਦੋਂ ਉਸ ਦਾ ਵਾਸਾ ਸਾਡੇ ਹਿਰਦੇ ਰੂਪੀ ਸੇਜ ਵਿੱਚ ਦੇ ਉੱਤੇ ਹੋ ਜਾਂਦਾ ਹੈ। ਪਾਰ ਬ੍ਰਹਮ ਪ੍ਰਭ ਸੇਵੰਦੇ, ਮਨ ਅੰਦਰ ਏਕ ਧਰੇ। ਫਿਰ ਉਹੀ ਗੱਲ ਹੋ ਗਈ। ਮਹਾਰਾਜ ਕਹਿੰਦੇ ਹਨ ਕਿ ਜਿਨ੍ਹਾਂ ਨੇ ਪਾਰ ਬ੍ਰਹਮ ਨੂੰ ਸੇਵਿਆ ਹੈ, ਉਸ ਪਰਮਾਤਮਾ ਨੂੰ ਯਾਦ ਕੀਤਾ ਹੈ, ਤਾਂ ਫਿਰ ਉਹਨਾਂ ਅੰਦਰ, ਉਹਨਾਂ ਦੇ ਮਨ ਦੇ ਅੰਦਰ ਪਰਮਾਤਮਾ ਆ ਵਸਦਾ ਹੈ, ਉਸ ਦਾ ਵਾਸਾ ਹੋ ਜਾਂਦਾ ਹੈ। ਮਾਹ ਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ। ਉਹਨਾਂ ਲਈ ਫਿਰ ਹਰ ਮਹੀਨਾ, ਹਰ ਦਿਨ, ਹਰ ਮੂਰਤ ਹੀ ਚੰਗਾ ਹੈ। ਇੱਥੇ ਮੂਰਤ ਦੀ ਗੱਲ ਕੀਤੀ ਹੈ ਕਿ ਕਿਵੇਂ ਲੋਕ ਜਾ ਜਾ ਕੇ ਕਿਸੇ ਸਿਆਣੇ ਕੋਲ ਜਾ ਕੇ ਮੂਰਤ ਕਢਵਾਉਂਦੇ ਹਨ, ਪਰ ਜੇਕਰ ਆਪਾਂ ਪਰਮਾਤਮਾ ਨੂੰ ਯਾਦ ਕੀਤਾ ਤਾਂ ਸਾਰੇ ਦਿਨ, ਸਾਰੇ ਮਹੀਨੇ, ਹਰ ਮੂਰਤ ਸਾਡੇ ਲਈ ਚੰਗਾ ਹੈ, ਭਲਾ ਹੈ। ਤੇ ਇਹ ਸਭ ਕੁਛ ਭਲਾ ਹੋਣਾ ਪਰਮਾਤਮਾ ਦੀ ਨਜ਼ਰ ਦੀ ਨਿਸ਼ਾਨੀ ਹੈ, ਕਿਉਂਕਿ ਉਹ ਜਿਨ੍ਹਾਂ 'ਤੇ ਨਜ਼ਰ ਕਰਦਾ ਹੈ ਤਾਂ ਹੀ ਸਭ ਕੁਝ ਸੁਹਾਵਣਾ ਹੁੰਦਾ ਹੈ, ਤਾਂ ਹੀ ਸਭ ਕੁਛ ਚੰਗਾ ਹੋ ਜਾਂਦਾ ਹੈ। ਨਾਨਕ ਮੰਗੈ ਦਰਸ ਦਾਨ, ਕਿਰਪਾ ਕਰੋ ਹਰੇ। ਅਖੀਰ ਵਿੱਚ ਮਹਾਰਾਜ ਕਹਿੰਦੇ ਹਨ ਕਿ ਮੈਂ ਤਾਂ ਕੇਵਲ ਪਰਮਾਤਮਾ ਦੇ ਦਰਸ਼ਨਾਂ ਦੇ ਦਾਨ ਦੀ ਹੀ ਮੰਗ ਕਰਦਾ ਹਾਂ। ਐ ਪਰਮਾਤਮਾ, ਮੈਨੂੰ ਦਰਸ਼ਨ ਦੇ, ਮੇਰੇ ਉੱਤੇ ਕਿਰਪਾ ਕਰੋ ਤਾਂ ਕਿ ਮੈਨੂੰ ਆਪ ਜੀ ਦੇ ਦਰਸ਼ਨ ਹੋਣ।
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਇਹ ਬੇਨਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਐ ਪਰਮਾਤਮਾ, ਮੈਨੂੰ ਆਪਣੇ ਦਰਸ਼ਨ ਦੇ। ਸੰਪੂਰਨ ਬਾਰਾਂ ਮਾਹ ਵਿੱਚ ਜੋ ਮਹਾਰਾਜ ਨੇ ਸਾਨੂੰ ਵਿਚਾਰ ਬਖਸ਼ੀ ਹੈ, ਉਹ ਵਿਚਾਰ ਇਹੀ ਹੈ ਕਿ ਪਰਮਾਤਮਾ ਨੂੰ ਆਪਾਂ ਕਦੇ ਵੀ ਵਿਸਾਰਨਾ ਨਹੀਂ, ਤੇ ਜਿਨ੍ਹਾਂ ਨੂੰ ਪਰਮਾਤਮਾ ਯਾਦ ਹੈ, ਚਿੱਤ ਚੇਤੇ ਵਿੱਚ ਹੈ, ਤਾਂ ਉਹ ਫਿਰ ਕੋਈ ਵੀ ਮਾੜੇ ਕਰਮ ਨਹੀਂ ਕਰਦੇ। ਉਹ ਜੀਵ ਸਦਾ ਹੀ ਚੰਗੇ ਕਰਮਾਂ ਕਰਕੇ ਹੀ ਜਾਣੇ ਜਾਂਦੇ ਹਨ ਤੇ ਭਲਾਈ ਕਰਕੇ ਹੀ ਇਸ ਜਹਾਨ ਤੋਂ ਜਾਂਦੇ ਹਨ। ਉਹਨਾਂ ਲਈ ਫਿਰ ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੈ ਮੇਲੇ। ਆਓ ਜੀ, ਹੁਣ ਅਖੀਰ ਵਿੱਚ ਫਤਿਹ ਦੀ ਸਾਂਝ ਕਰੀਏ, ਗੱਜ ਵੱਜ ਕੇ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।